ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਅਸੀਂ ਉਹਨਾਂ ਹਰ ਇੱਕ ਵਰਕਰ ਲਈ ਕੀਤੀ ਹੈ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ। ਬਲਾਕ ਸੰਮਤੀ ਔਰ ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੌਜੂਦਾ ਸਰਕਾਰ ਨੇ ਕਿਤੇ ਨਾ ਕਿਤੇ ਧੱਕੇਸ਼ਾਹੀ ਵੀ ਕੀਤੀ, ਲੇਕਿਨ ਮਾਣ ਹੈ ਕਾਂਗਰਸੀ ਵਰਕਰਸ ਤੇ ਕਿ ਉਹਨਾਂ ਨੇ ਦਿਨ ਰਾਤ ਇੱਕ ਕੀਤਾ। ਔਰ ਤੁਸੀਂ ਦੇਖ ਸਕਦੇ ਹੋ ਮੈਕਸਿਮਮ ਜਿਹੜੀਆਂ ਹੈਗੀਆਂ ਅਸੀਂ ਕੋਸ਼ਿਸ਼ ਕੀਤੀ ਕਿ ਬਲਾਕ ਸੰਮਤੀ ਜਿਹੜੇ ਆਪਣੀ ਕੱਢ ਸਕੀਏ ਮੈਂਬਰਸ ਨੂੰ, ਔਰ ਜ਼ਿਲ੍ਹਾ ਪਰਿਸ਼ਦ ਵੀ ਕੱਢੀ ਔਰ ਦੂਸਰੀ ਵੀ ਕਿਤੇ ਨਾ ਕਿਤੇ ਹੱਦ ਤੱਕ ਬਹੁਤ ਮਿਹਨਤ ਕੀਤੀ, ਲੇਕਿਨ ਉੱਥੋਂ ਸਿੰਘਾਂ ਵਾਲੇ ਜ਼ੋਨ ਤੋਂ ਗਰਦੌਰ ਜਿਹੜਾ ਹੈਗਾ ਸਾਡਾ ਕੈਂਡੀਡੇਟ ਸੀਗਾ, ਉਹਦੇ ਨਾਲ ਬਹੁਤ ਧੱਕਾਸ਼ਾਹੀ ਹੋਈ। ਈਵਨ ਇਲੈਕਸ਼ਨ ਵਾਲੇ ਦਿਨ ਉਹਨੂੰ ਅੰਦਰ ਵੀ ਉਹਨਾਂ ਨੇ ਕਮਰੇ 'ਚ ਬੰਦ ਕਰਕੇ ਰੱਖਿਆ। ਇਸ ਤਰ੍ਹਾਂ ਦੀ ਧੱਕੇਸ਼ਾਹੀਆਂ ਕੀਤੀਆਂ, ਲੇਕਿਨ ਫਿਰ ਵੀ ਉਹਦੇ ਬਾਵਜੂਦ ਜਿਹੜੀਆਂ ਅਸੀਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਸੀਟਸ ਹੈਗੀਆਂ ਮੈਕਸਿਮਮ ਕੱਢੀਆਂ।
ਕੱਲ੍ਹ ਵੀ ਕਈ ਜਗ੍ਹਾ ਰੀਕਾਊਂਟਿੰਗ ਦੇ ਪੋਜ਼ ਹੋਈ ਸੀਗੀ, ਹੋਈ ਫਿਰ ਰੀਕਾਊਂਟਿੰਗ?
ਬਿਲਕੁਲ ਰੀਕਾਊਂਟਿੰਗ ਹੋਈ ਜੀ, ਇਹਨਾਂ ਨੇ ਕਰਾਈ, ਲੇਕਿਨ ਜ਼ਿਲ੍ਹਾ ਪਰਿਸ਼ਦ ਦੀ ਕਿਉਂਕਿ ਇਹ ਸੋਚਦੇ ਸੀਗੇ ਕਿ ਸ਼ਾਇਦ ਇਹ ਜਿੱਤ ਜਾਣਗੇ, ਲੇਕਿਨ ਮੈਂ ਕਹੂੰਗੀ ਕਿ ਜਿਹੜੇ ਅਫੀਸ਼ੀਅਲਸ ਹੈ ਉਹਨਾਂ ਨੇ ਬਹੁਤ ਵਧੀਆ ਸਾਥ ਦਿੱਤਾ। ਉਹਨਾਂ ਨੇ ਕਿਹਾ ਕਿ ਜੋ ਵੀ ਰਿਜ਼ਲਟ ਹੈ ਬਿਲਕੁਲ ਸਹੀ ਹੈਗਾ, ਕਿਉਂਕਿ ਕਿਤੇ ਨਾ ਕਿਤੇ ਜਦ ਅਫਸਰ ਸਹੀ ਸਾਥ ਦਿੰਦੇ ਹੈ ਬਿਲਕੁਲ ਸਿਸਟਮ ਸੈੱਟ ਹੁੰਦਾ। ਜਦ ਹੋ ਰਹੀ ਸੀ, ਜਿਹੜੇ ਇਹਨਾਂ ਦੇ ਝਾੜੂ ਦੇ ਵਰਕਰ ਸੀ ਉਹਨਾਂ ਨੇ ਕੁਝ ਜਿਹੜੀਆਂ ਵੋਟਾਂ ਲੈ ਕੇ ਫਾੜ ਕੇ ਬਾਹਰ ਭੱਜਣ ਦੀ ਕੋਸ਼ਿਸ਼ ਕੀਤੀ ਔਰ ਉਸੇ ਟਾਈਮ ਜਿਹੜੇ ਹੈਗੇ ਅਫੀਸ਼ੀਅਲਸ ਉਹਨਾਂ ਨੇ ਉਹਨੂੰ ਫੜ ਕੇ ਬਾਹਰ ਕੱਢਿਆ। ਮੈਨੂੰ ਲੱਗਦਾ ਜਦ ਇਸ ਤਰ੍ਹਾਂ ਦੇ ਅਫੀਸ਼ੀਅਲਸ ਹਾਰਡ ਐਂਡ ਫਾਸਟ ਜਦ ਰੱਖਦੇ ਆ ਸਿਸਟਮ ਨੂੰ, ਜਿਹੜੇ ਵਰਕਰਸ ਹੈ ਹੋਰ ਮਜ਼ਬੂਤ ਹੁੰਦੇ, ਲੋਕਾਂ ਦਾ ਵਿਸ਼ਵਾਸ ਉਹਨਾਂ ਦੇ ਪ੍ਰਤੀ ਹੋਰ ਪੋਜ਼ਿਟਿਵ ਹੁੰਦਾ ਹੈ।
ਕਿਹਾ ਜਾ ਸਕਦਾ ਕਿ ਪ੍ਰਸ਼ਾਸਨ ਨੇ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਵਾਏ?
ਬਿਲਕੁਲ, ਕੁਝ ਏਰੀਆ ਦੇ ਵਿੱਚ ਬਹੁਤ ਸਹੀ ਸੀਗਾ, ਲੇਕਿਨ ਮੈਂ ਗੱਲ ਕਰੂੰਗੀ ਚੜਿੱਕ ਵਾਲੇ ਜ਼ੋਨ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਸੀਗੀ। ਸਾਡੇ ਕੈਂਡੀਡੇਟ ਨੂੰ ਜਿਹੜਾ ਜ਼ਿਲ੍ਹਾ ਪਰਿਸ਼ਦ ਦਾ ਹੈਗਾ ਉਹਨੂੰ ਤੰਗ ਪਰੇਸ਼ਾਨ ਕਾਫੀ ਕਰ ਰਹੇ ਸੀ, ਵਿਚਾਰੇ ਨੂੰ 5-6 ਦਿਨ ਘਰੋਂ ਗਾਇਬ ਹੀ ਰਹਿਣਾ ਪਿਆ, ਕਿਉਂਕਿ ਦਿਨ ਰਾਤ ਪੁਲਿਸ ਜਿਹੜੀ ਹੈ ਦਬਕਾ ਦੇ ਰਹੀ ਸੀ ਔਰ ਉਹਨੂੰ ਚੱਕਣ ਦੀ ਕੋਸ਼ਿਸ਼ ਕਰ ਰਹੀ ਸੀ।
ਮਾਲਵਿਕਾ, ਕਾਫੀ ਹੌਸਲਾ ਹੋਊਗਾ, ਜ਼ਿਲ੍ਹਾ ਪਰਿਸ਼ਦ ਦੇ ਵਿੱਚੋਂ ਸਿਰਫ ਇੱਕ ਹੀ ਸੀਟ ਤੁਹਾਡੇ ਕੋਲ ਆਈ ਹੈ।
ਬਿਲਕੁਲ, ਇਹ ਸੀਟ ਸਾਰੀ ਇਹਨਾਂ ਦੇ ਮਿਹਨਤ ਸਦਕਾ ਜੀ, ਜਿੰਨੇ ਸਾਰੇ ਵਰਕਰਸ ਨੇ ਮਿਹਨਤ ਕੀਤੀ ਹੈ। ਮੈਂ ਤਾਂ ਹੌਸਲਾ ਦੇਣ ਵਾਲੀ ਹਾਂ ਔਰ ਇਹਨਾਂ ਦੇ ਹਮੇਸ਼ਾ ਪਿੱਛੇ ਮੈਂ ਖੜ੍ਹੀ ਹਾਂ। ਮੈਂ ਇਹੀ ਕਹਿੰਦੀ ਕਿ ਉਹਨਾਂ ਦੀ ਬੇਟੀ ਔਰ ਉਹਨਾਂ ਦੀ ਭੈਣ Malvika Sood ਹਮੇਸ਼ਾ ਆਪਣੇ ਭੈਣ ਭਰਾਵਾਂ ਦੇ ਨਾਲ ਖੜ੍ਹੀ ਹੈ। ਮੈਂ ਹਮੇਸ਼ਾ ਇਹਨਾਂ ਦੇ ਪਿੱਛੇ ਰਹੂੰਗੀ, ਇਹਨਾਂ ਨੇ ਅੱਗੇ ਚੱਲੀ ਜਾਣਾ, ਬਟ ਮਾਲਵਿਕਾ ਉਹਨਾਂ ਦੇ ਨਾਲ ਪਿੱਛੇ ਪਿੱਛੇ ਚੱਲੀ ਜਾਊਗੀ।
ਕੱਲ੍ਹ ਦੇਖਿਆ ਗਿਆ ਨਤੀਜਾ ਆਉਣ ਤੋਂ ਬਾਅਦ Malvika Sood ਨੇ ਭੰਗੜੇ ਪਾਏ ਗਏ ਨੇ, ਭਾਵੇਂ ਕੀ ਕਹੋਗੇ?
ਬਿਲਕੁਲ ਖੁਸ਼ੀ ਹੁੰਦੀ ਹੈ ਜੀ, ਵਿਆਹ ਦਾ ਪੂਰਾ ਮਾਹੌਲ ਸੀਗਾ। ਕੱਲਾਂ ਤੋਂ ਮੇਰੇ ਭੈਣ ਬੈਠੇ ਹੈ ਸਾਰੇ ਇੱਧਰ, ਇੱਧਰ ਪਿੱਛੇ ਗੁਰਪ੍ਰਤਾਪ ਵੀਰ ਜੀ ਬੈਠੇ, ਸੁਖਜਿੰਦਰ ਬੈਠੇ ਹੈ, ਸਾਰੇ ਬੈਠੇ ਜਿੰਨੇ ਵੀ ਆਪਣੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਹੈਗੇ ਆ, ਜਾਂ ਫਿਰ ਮੈਂ ਇਹ ਕਹੂੰਗੀ ਜਿਹੜੇ ਨਹੀਂ ਵੀ ਜਿੱਤ ਪਾਏ, ਕੁਛ ਕੁਛ ਮਾਰਜਨ 'ਚ ਰਹਿ ਵੀ ਗਏ ਹੈ, ਲੇਕਿਨ ਕਾਂਗਰਸ ਦੀ ਜਿਹੜੀ ਵੋਟ ਹੈ ਅੱਗੇ ਨਾਲੋਂ ਜਿਹੜੀ ਹੈ ਪਿੰਡਾਂ ਵਿੱਚ ਹੋਰ ਵੀ ਵਧੀ ਹੈ, ਕਿਉਂਕਿ ਸਰਕਾਰ ਦਾ ਤੁਸੀਂ ਦੇਖੋ ਪ੍ਰੈਸ਼ਰ ਵੀ ਹੁੰਦਾ ਵਾ, ਲੇਕਿਨ ਫਿਰ ਵੀ ਜਿਹੜੇ ਲੋਕ ਹੈ ਵੇਟ ਕਰ ਰਹੇ ਕਿ 2027 ਦੇ ਵਿੱਚ ਕਾਂਗਰਸ ਦੀ ਹੀ ਸਰਕਾਰ ਆਊਗੀ।